ਇਸ ਮੌਕੇ ਅੰਤਰਰਾਸ਼ਟਰੀ ਜਗਤ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਗਾਜ਼ਾ ਦੀ ਜੰਗ ਹੁਣ ਖਤਮ ਹੋ ਚੁੱਕੀ ਹੈ। 2 ਸਾਲਾਂ ਤੋਂ ਚੱਲ ਰਹੀ ਤਬਾਹੀ ਅਤੇ ਖੂਨੀ ਟਕਰਾਅ ਦੇ ਬਾਅਦ ਇਜ਼ਰਾਈਲ ਅਤੇ ਹਮਾਸ ਨੇ ਆਖਿਰਕਾਰ ਸ਼ਾਂਤੀ ਦਾ ਹੱਥ ਮਿਲਾ ਲਿਆ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੀ ਵਿਚੋਲਗੀ ਦੇ ਨਾਲ ਇਹ ਇਤਿਹਾਸਕ ਸਮਝੌਤਾ ਸੰਭਵ ਹੋ ਸਕਿਆ। ਮਿਸਰ ਦੇ ਵਿੱਚ 9 ਅਕਤੂਬਰ ਨੂੰ ਦੋਵੇਂ ਪੱਖਾਂ ਨੇ ਪੀਸ ਡੀਲ ਦੇ ਪਹਿਲੇ ਚਰਨ ਉੱਤੇ ਦਸਤਖਤ ਕਰ ਦਿੱਤੇ ਨੇ। ਇਸ ਡੀਲ ਦੇ ਤਹਿਤ ਗਾਜ਼ਾ ਵਿੱਚ ਚੱਲ ਰਹੀ ਜੰਗ ਤੁਰੰਤ ਰੋਕੀ ਜਾਵੇਗੀ, ਸਾਰੇ ਬੰਦਿਆਂ ਨੂੰ ਜਲਦੀ ਰਿਹਾਈ ਦਿੱਤੀ ਜਾਵੇਗੀ ਅਤੇ ਇਜ਼ਰਾਈਲੀ ਫੌਜ ਇੱਕ ਨਿਰਧਾਰਿਤ ਸੀਮਾ ਤੱਕ ਵਾਪਸ ਹਟੇਗੀ। ਟਰੰਪ ਨੇ social media platform Truth Social ਉੱਤੇ ਲਿਖਿਆ ਕਿ ਮੈਨੂੰ ਮਾਣ ਹੈ ਕਿ ਇਜ਼ਰਾਈਲ ਅਤੇ ਹਮਾਸ ਨੇ ਸਾਡੇ ਸ਼ਾਂਤੀ ਯੋਜਨਾ ਦੇ ਪਹਿਲੇ ਚਰਨ ਉੱਤੇ ਸਹਿਮਤੀ ਜਤਾ ਦਿੱਤੀ ਹੈ। ਇਹ ਸਥਾਈ ਸ਼ਾਂਤੀ ਵੱਲ ਪਹਿਲਾ ਕਦਮ ਹੈ। ਇਹ ਸਮਝੌਤਾ ਸਿਰਫ ਜੰਗ ਰੋਕਣ ਤੱਕ ਸੀਮਤ ਨਹੀਂ, ਦੋਵੇਂ ਪੱਖਾਂ ਵਿਚਕਾਰ ਵਿਸ਼ਵਾਸ ਬਹਾਲ ਕਰਨ ਲਈ ਇੱਕ ਸੰਯੁਕਤ ਨਿਗਰਾਨੀ ਟੀਮ ਬਣਾਈ ਜਾ ਰਹੀ ਹੈ, ਜੋ ਅਗਲੇ ਚਰਨਾਂ ਦੀ ਪਾਲਣਾ ਉੱਤੇ ਨਿਗਰਾਨੀ ਕਰੇਗੀ। ਦੁਨੀਆ ਭਰ ਦੇ ਵਿੱਚ ਇਸ ਖਬਰ ਦਾ ਸਵਾਗਤ ਹੋ ਰਿਹਾ ਹੈ। ਗਾਜ਼ਾ ਦੇ ਲੋਕਾਂ ਲਈ ਇਹ ਨਵੀਂ ਸਵੇਰ ਦੀ ਇੱਕ ਸ਼ੁਰੂਆਤ ਹੋਵੇਗੀ, ਜਿੱਥੇ ਜੰਗ ਦੇ ਸਾਏ ਤੋਂ ਬਾਅਦ ਹੁਣ ਸ਼ਾਂਤੀ ਦੀ ਰੋਸ਼ਨੀ ਸਾਰੇ ਪਾਸੇ ਫੈਲੇਗੀ। ਇਸ ਮੌਕੇ ਅੰਤਰਰਾਸ਼ਟਰੀ ਜਗਤ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਗਾਜ਼ਾ ਦੀ ਜੰਗ ਹੁਣ ਖਤਮ ਹੋ ਚੁੱਕੀ ਹੈ। 2 ਸਾਲਾਂ ਤੋਂ ਚੱਲ ਰਹੀ ਤਬਾਹੀ ਅਤੇ ਖੂਨੀ ਟਕਰਾਅ ਦੇ ਬਾਅਦ ਇਜ਼ਰਾਈਲ ਅਤੇ ਹਮਾਸ ਨੇ ਆਖਿਰਕਾਰ ਸ਼ਾਂਤੀ ਦਾ ਹੱਥ ਮਿਲਾ ਲਿਆ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੀ ਵਿਚੋਲਗੀ ਦੇ ਨਾਲ ਇਹ ਇਤਿਹਾਸਕ ਸਮਝੌਤਾ ਸੰਭਵ ਹੋ ਸਕਿਆ। ਮਿਸਰ ਦੇ ਵਿੱਚ 9 ਅਕਤੂਬਰ ਨੂੰ ਦੋਵੇਂ ਪੱਖਾਂ ਨੇ ਪੀਸ ਡੀਲ ਦੇ ਪਹਿਲੇ ਚਰਨ ਉੱਤੇ ਦਸਤਖਤ ਕਰ ਦਿੱਤੇ ਨੇ। ਇਸ ਡੀਲ ਦੇ ਤਹਿਤ ਗਾਜ਼ਾ ਵਿੱਚ ਚੱਲ ਰਹੀ ਜੰਗ ਤੁਰੰਤ ਰੋਕੀ ਜਾਵੇਗੀ, ਸਾਰੇ ਬੰਦਿਆਂ ਨੂੰ ਜਲਦੀ ਰਿਹਾਈ ਦਿੱਤੀ ਜਾਵੇਗੀ ਅਤੇ ਇਜ਼ਰਾਈਲੀ ਫੌਜ ਇੱਕ ਨਿਰਧਾਰਿਤ ਸੀਮਾ ਤੱਕ ਵਾਪਸ ਹਟੇਗੀ। ਟਰੰਪ ਨੇ social media platform Truth Social ਉੱਤੇ ਲਿਖਿਆ ਕਿ ਮੈਨੂੰ ਮਾਣ ਹੈ ਕਿ ਇਜ਼ਰਾਈਲ ਅਤੇ ਹਮਾਸ ਨੇ ਸਾਡੇ ਸ਼ਾਂਤੀ ਯੋਜਨਾ ਦੇ ਪਹਿਲੇ ਚਰਨ ਉੱਤੇ ਸਹਿਮਤੀ ਜਤਾ ਦਿੱਤੀ ਹੈ। ਇਹ ਸਥਾਈ ਸ਼ਾਂਤੀ ਵੱਲ ਪਹਿਲਾ ਕਦਮ ਹੈ। ਇਹ ਸਮਝੌਤਾ ਸਿਰਫ ਜੰਗ ਰੋਕਣ ਤੱਕ ਸੀਮਤ ਨਹੀਂ, ਦੋਵੇਂ ਪੱਖਾਂ ਵਿਚਕਾਰ ਵਿਸ਼ਵਾਸ ਬਹਾਲ ਕਰਨ ਲਈ ਇੱਕ ਸੰਯੁਕਤ ਨਿਗਰਾਨੀ ਟੀਮ ਬਣਾਈ ਜਾ ਰਹੀ ਹੈ, ਜੋ ਅਗਲੇ ਚਰਨਾਂ ਦੀ ਪਾਲਣਾ ਉੱਤੇ ਨਿਗਰਾਨੀ ਕਰੇਗੀ। ਦੁਨੀਆ ਭਰ ਦੇ ਵਿੱਚ ਇਸ ਖਬਰ ਦਾ ਸਵਾਗਤ ਹੋ ਰਿਹਾ ਹੈ। ਗਾਜ਼ਾ ਦੇ ਲੋਕਾਂ ਲਈ ਇਹ ਨਵੀਂ ਸਵੇਰ ਦੀ ਇੱਕ ਸ਼ੁਰੂਆਤ ਹੋਵੇਗੀ, ਜਿੱਥੇ ਜੰਗ ਦੇ ਸਾਏ ਤੋਂ ਬਾਅਦ ਹੁਣ ਸ਼ਾਂਤੀ ਦੀ ਰੋਸ਼ਨੀ ਸਾਰੇ ਪਾਸੇ ਫੈਲੇਗੀ। ਸਾਡੇ ਸ਼ਾਂਤੀ ਯੋਜਨਾ ਦੇ ਪਹਿਲੇ ਚਰਨ ਉੱਤੇ ਸਹਿਮਤੀ ਜਤਾ ਦਿੱਤੀ ਹੈ। ਇਹ ਸਥਾਈ ਸ਼ਾਂਤੀ ਵੱਲ ਪਹਿਲਾ ਕਦਮ ਹੈ। ਇਹ ਸਮਝੌਤਾ ਸਿਰਫ ਜੰਗ ਰੋਕਣ ਤੱਕ ਸੀਮਤ ਨਹੀਂ, ਦੋਵੇਂ ਪੱਖਾਂ ਵਿਚਕਾਰ ਵਿਸ਼ਵਾਸ ਬਹਾਲ ਕਰਨ ਲਈ ਇੱਕ ਸੰਯੁਕਤ ਨਿਗਰਾਨੀ ਟੀਮ ਬਣਾਈ ਜਾ ਰਹੀ ਹੈ, ਜੋ ਅਗਲੇ ਚਰਨਾਂ ਦੀ ਪਾਲਣਾ ਉੱਤੇ ਨਿਗਰਾਨੀ ਕਰੇਗੀ। ਦੁਨੀਆ ਭਰ ਦੇ ਵਿੱਚ ਇਸ ਖਬਰ ਦਾ ਸਵਾਗਤ ਹੋ ਰਿਹਾ ਹੈ। ਗਾਜ਼ਾ ਦੇ ਲੋਕਾਂ ਲਈ ਇਹ ਨਵੀਂ ਸਵੇਰ ਦੀ ਇੱਕ ਸ਼ੁਰੂਆਤ ਹੋਵੇਗੀ, ਜਿੱਥੇ ਜੰਗ ਦੇ ਸਾਏ ਤੋਂ ਬਾਅਦ ਹੁਣ ਸ਼ਾਂਤੀ ਦੀ ਰੋਸ਼ਨੀ ਸਾਰੇ ਪਾਸੇ ਫੈਲੇਗੀ।